ਅੱਜ ਬਹੁਤ ਹੀ ਖੁਸ਼ੀ ਦਾ ਦਿਨ ਆ ਜੀ। ਕੋਟ ਫਤੂਹੀ ਦੇ ਵਿੱਚ ਮੀਂਹ ਬਹੁਤ ਹੀ ਜ਼ਬਰਦਸਤ ਪੈ ਰਿਹਾ ਵਾ। ਆਲੇ ਦੁਆਲੇ ਅੱਗੇ ਪੈਂਦਾ ਸੀਗਾ, ਸਾਡੇ ਕੋਟ ਫਤੂਹੀ ਦੇ ਪਿੰਡ 'ਚ ਜਾਂ ਬਿਲਕੁਲ ਆਲੇ ਦੁਆਲੇ ਨਹੀਂ ਪੈਂਦਾ ਸੀ। ਹੁਣ ਤੁਸੀਂ ਦੇਖੋ, ਮੀਂਹ ਨੇ ਹਨੇਰੀ ਠਾਲੀ ਪਈ ਆ, ਜਿਹੜੀ ਆ ਦੁਨੀਆਦਾਰਾਂ ਦੇ ਉਲਾਂਭੇ ਉਹਨੂੰ ਲਾਹ ਦਿੱਤੇ ਆ। ਅੱਜ ਮੀਂਹ ਬਹੁਤ ਠੋਕ ਕੇ ਪੈ ਰਹੂਗਾ। ਜੇ ਤੁਹਾਡੇ ਵੀ ਏਰੀਏ 'ਚ ਪੈ ਰਿਹਾ ਤਾਂ ਸਾਨੂੰ ਕਮੈਂਟ ਕਰਕੇ ਦੱਸੋ ਜੀ। ਤੁਹਾਡਾ ਆਪਣਾ ਪੱਤਰਕਾਰ ਕੁਲਵੰਤ ਸਿੰਘ ਸਿੱਧੂ। ਕੋਈ ਰੋਡ ਦੇ ਉੱਤੇ ਪਾਣੀ ਖੜ੍ਹਾ ਦੇਖ ਸਕਦੇ ਜੀ, ਦਰਿਆ ਬਣ ਗਿਆ। ਮੀਂਹ ਅਜੇ ਐਵੇਂ 10 ਕੁ ਮਿੰਟ ਹੀ ਪਿਆ, ਇੰਨਾ ਇੰਨਾ ਖੜ੍ਹ ਗਿਆ। 10 ਮਿੰਟ ਵੀ ਪੂਰਾ ਮੀਂਹ ਨਹੀਂ ਪਿਆ, ਕੋਟ ਫਤੂਹੀ ਦਾ ਜਿਹੜਾ ਜੀਟੀ ਰੋਡ ਆ, ਇੱਕ ਦਰਿਆ ਬਣ ਗਿਆ। ਤੁਸੀਂ ਦੇਖੋ ਕਿ ਕਿੰਨੇ ਲੰਬਾ ਇੱਥੇ ਬਣ ਗਿਆ। ਤੇ ਕੋਟ ਫਤੂਹੀ ਦਾ ਜੀ ਜੀਟੀ ਰੋਡ ਦਰਿਆ ਬਣਿਆ। ਫਤੂਹੀ ਦਾ ਜੀਟੀ ਰੋਡ ਬਣਿਆ ਦਰਿਆ, ਜਿੱਥੇ ਮੁਸਾਫਰ ਜਾਣੀ ਦੋ ਵਹੀਕਲ, ਮੋਟਰਸਾਈਕਲ, ਸਕੂਟਰ ਵਾਲੇ, ਗੱਡੀਆਂ ਦੀਆਂ ਬੱਸ ਨਾਲ ਭਿੱਜਦੇ ਆ।